ਗੁਰੂ ਰਵਿਦਾਸ ਮਹਾਰਾਜ ਜੀ ਰਹਾਉ ਵਾਲੇ ਬੰਦ ਵਿੱਚ ਫਰਮਾਉਣਾ ਕਰਦੇ ਨੇ, ਕੋ ਬਨਜਾਰੋ ਰਾਮ ਕੋ ਮੇਰਾ ਟਾਂਡਾ ਲਾਦਿਆ ਜਾਏ ਰੇ। ਗੁਰੂ ਪਿਆਰਿਓ, ਵਣਜਾਰਾ ਆਖਦੇ ਨੇ ਵਣਜ ਕਰਨ ਵਾਲੇ ਨੂੰ, ਵਪਾਰ ਕਰਨ ਵਾਲੇ ਨੂੰ। ਸਤਿਗੁਰੂ ਰਵਿਦਾਸ ਮਹਾਰਾਜ ਕਹਿੰਦੇ, ਭਾਈ ਕੋਈ ਹੈ ਵਣਜਾਰਾ ਜਿਹੜਾ ਮੇਰਾ ਵਣਜ ਕਰੇ? ਕਿਹੜੀ ਚੀਜ਼ ਦਾ? ਪਰਮਾਤਮਾ ਦੇ ਨਾਮ ਦਾ। ਜਿਹੜੇ ਵਪਾਰੀ ਹੁੰਦੇ ਨੇ ਨਾ, ਭਾਵੇਂ ਆਪਾਂ ਦੇਖ ਲਈਏ ਅੱਜ ਦੇ ਦੁਕਾਨਦਾਰ ਦੇਖ ਲਓ, ਵੱਡੇ ਵੱਡੇ ਬਿਜ਼ਨਸਮੈਨ ਵੇਖ ਲਓ, ਉਹਨਾਂ ਨੂੰ ਵਪਾਰੀ ਕਹਿ ਲੈਂਦੇ ਹਾਂ, ਬਿਜ਼ਨਸਮੈਨ ਕਹਿ ਲੈਂਦੇ ਹਾਂ ਆਪਾਂ। ਉਹਨਾਂ ਦਾ ਕੰਮ ਕੀ ਹੁੰਦਾ? ਉਹ ਕਿਸੇ ਪਾਸਿਓਂ ਚੀਜ਼ ਖਰੀਦਦੇ ਨੇ, ਜਿੰਨੀ ਵੀ ਉਹ ਚੀਜ਼ ਖਰੀਦਣ ਉਹਦਾ ਰੈ ਰੇਟ ਤੈਅ ਕਰ ਦਿੰਦੇ ਨੇ, ਉਹਦਾ ਮੁੱਲ ਤੈਅ ਕਰ ਦਿੰਦੇ ਨੇ, ਪਰ ਜਦੋਂ ਉਹ ਅੱਗੇ ਜਾ ਕੇ ਵੇਚਦੇ ਨੇ ਤਾਂ ਉਹਦੇ ਵਿੱਚੋਂ ਮੁਨਾਫਾ ਕਮਾਉਂਦੇ ਨੇ। ਜਿਵੇਂ ਆਪਾਂ ਘਰਾਂ ਦੇ ਵਿੱਚ ਚੀਜ਼ਾਂ ਵਰਤਦੇ ਹਾਂ, ਭਾਵੇਂ ਆਟਾ, ਭਾਵੇਂ ਚੌਲ, ਭਾਵੇਂ ਦਾਲ, ਕੋਈ ਵੀ ਚੀਜ਼ ਅਸੀਂ ਵਰਤਦੇ ਹਾਂ, ਜਿਹੜੀ ਆਪਾਂ ਦੁਕਾਨਦਾਰ ਤੋਂ ਖਰੀਦੀ ਸੀ ਉਹ ਦੁਕਾਨਦਾਰ ਨੇ ਵੀ ਮਾਰਜਨ ਕਮਾਇਆ, ਅਤੇ ਜਿੱਥੋਂ ਦੁਕਾਨਦਾਰ ਨੇ ਅੱਗਿਓਂ ਲੈ ਕੇ ਆਂਦੀ ਸੀ, ਜਿਹਦੇ ਤੋਂ ਬਣੀ ਹੈ, ਉਸ ਬੰਦੇ ਨੇ, ਬਣਾਉਣ ਵਾਲੇ ਨੇ ਵੀ ਆਪਣਾ ਜੋ ਮੁੱਲ ਸੀ ਉਹਦੇ ਤੋਂ ਥੋੜ੍ਹਾ ਜਿਹਾ ਵੱਧ ਉਹਨੇ ਪੈਸੇ ਕਮਾਏ ਨੇ। ਉਹਨੂੰ ਵੀ ਬੈਨੀਫਿਟ ਹੋਇਆ, ਦੁਕਾਨਦਾਰ ਨੂੰ ਵੀ ਹੋਇਆ, ਪਰ ਅਸੀਂ ਵੀ ਆਪਣੇ ਘਰ ਦੇ ਵਿੱਚ ਉਹ ਚੀਜ਼ ਲੈ ਕੇ ਆਂਦੀ। ਕਹਿਣ ਦਾ ਮਤਲਬ ਕੋਈ ਵੀ ਮਨੁੱਖ ਹੈ, ਜੇ ਕੋਈ ਵਣਜ ਕਰਦਾ, ਵਪਾਰ ਕਰਦਾ, ਜੇ ਕੋਈ ਬਿਜ਼ਨਸ ਕਰਦਾ, ਉਹ ਪ੍ਰੋਫਿਟ ਚਾਹੁੰਦਾ। ਉਹ ਇਹ ਚਾਹੁੰਦਾ ਕਿ ਮੈਨੂੰ ਕੁਝ ਨਾ ਕੁਝ ਇਹਦੇ ਵਿੱਚੋਂ ਬੈਨੀਫਿਟ ਹੋਵੇ, ਕੁਝ ਨਾ ਕੁਝ ਮੁੱਲ ਮੈਨੂੰ ਵੀ ਮਿਲੇ। ਇਹ ਨਹੀਂ ਕਦੇ ਹੁੰਦਾ ਕਿ ਫਲਾਨਾ ਬੰਦਾ ਗਿਆ ਵਪਾਰ ਕਰਨ ਜਾਂ ਬਿਜ਼ਨਸਮੈਨ, ਜੇ ਉਹ ਹਜ਼ਾਰ ਰੁਪਏ ਦੀ ਕੋਈ ਚੀਜ਼ ਚੱਕੇਗਾ ਅਤੇ ਦੂਜੇ ਪਾਸੇ ਹਜ਼ਾਰ ਦੀ ਨਹੀਂ ਵੇਚੇਗਾ, ਫਿਰ ਉਹਨੂੰ ਕੀ ਫਾਇਦਾ ਹੋਇਆ? ਕੋਈ ਨਹੀਂ। ਪਰ ਹਰ ਇੱਕ ਬਿਜ਼ਨਸਮੈਨ ਜੇ ਕੋਈ ਲੱਖਾਂ ਦਾ, ਕਰੋੜਾਂ ਦਾ ਜਾਂ ਹਜ਼ਾਰਾਂ ਦਾ ਜਾਂ ਅਰਬਾਂ ਦਾ ਵਪਾਰ ਕਰਦਾ, ਉਹ ਇਸ ਲਈ ਕਰਦਾ ਕਿ ਮੈਂ ਉਸ ਵਿੱਚੋਂ ਮੁਨਾਫਾ ਕਮਾ ਸਕਾਂ, ਪੈਸੇ ਕਮਾ ਸਕਾਂ। ਅਤੇ ਗੁਰੂ ਪਿਆਰਿਓ, ਪਰਸੋਂ ਵੀ ਮੈਂ ਬੇਨਤੀ ਕੀਤੀ ਸੀ, ਜਿਵੇਂ ਹੁਣ ਗੁਰੂ ਰਵਿਦਾਸ ਮਹਾਰਾਜ ਕਹਿੰਦੇ, ਕੋ ਬਨਜਾਰੋ ਰਾਮ ਕੋ ਮੇਰਾ ਟਾਂਡਾ ਲਾਦਿਆ ਜਾਏ ਰੇ। ਟਾਂਡੇ ਬਾਰੇ ਮੈਂ ਕੱਲ੍ਹ ਵੀ ਦੱਸਿਆ ਸੀ, ਪਰਸੋਂ ਬੇਨਤੀ ਕੀਤੀ ਸੀ ਕਿ ਟਾਂਡਾ ਕਿਹਨੂੰ ਆਖਿਆ ਜਾਂਦਾ। ਪਹਿਲੇ ਸਮਿਆਂ ਦੇ ਵਿੱਚ ਜਿਹੜੇ ਵਪਾਰੀ ਹੁੰਦੇ ਸਨ, ਬਿਜ਼ਨਸਮੈਨ ਹੁੰਦੇ ਸਨ, ਜਿਵੇਂ ਅੱਜ ਟਰੱਕ ਰੱਖੇ ਨੇ, ਗੱਡੀਆਂ ਰੱਖੀਆਂ ਨੇ, ਸਮੁੰਦਰੀ ਜਹਾਜ਼ ਨੇ, ਪਾਣੀ ਵਾਲੇ ਜਹਾਜ਼ ਜਿਨ੍ਹਾਂ ਨੂੰ ਕਹਿ ਦਿੰਦੇ ਹਾਂ, ਉਹ ਟਰਾਂਸਪੋਰਟ ਚਲਾਉਂਦੇ ਨੇ ਆਪਣੀ ਟਰੱਕਾਂ ਦੁਆਰਾ। ਉਹ ਜੋ ਵੀ ਉਹਨਾਂ ਨੇ ਸਮਾਨ ਇੱਧਰ ਉੱਧਰ ਭੇਜਣਾ ਹੁੰਦਾ, ਅੱਜ ਬਹੁਤ ਸਾਰੇ ਵਹੀਕਲ ਨੇ, ਗੱਡੀਆਂ ਨੇ, ਉਹਨਾਂ ਦੁਆਰਾ ਭੇਜ ਦਿੰਦੇ ਨੇ। ਪਰ ਅੱਜ ਤੋਂ ਜਦੋਂ ਅਸੀਂ ਦੋ ਸੌ ਤਿੰਨ ਸੌ ਸਾਲ ਪਿੱਛੇ ਚਲੇ ਜਾਂਦੇ ਹਾਂ, ਜਦੋਂ ਗੱਡੀਆਂ ਮੋਟਰਾਂ ਨਹੀਂ ਸੀ, ਉਦੋਂ ਜਿਹੜਾ ਵਪਾਰ ਕੀਤਾ ਜਾਂਦਾ ਸੀ ਉਹ ਗੱਡਿਆਂ 'ਤੇ ਕੀਤਾ ਜਾਂਦਾ ਸੀ, ਬਲਦਾਂ ਦੁਆਰਾ ਕੀਤਾ ਜਾਂਦਾ ਸੀ। ਜੇ ਕੋਈ ਅਮੀਰ ਵਪਾਰੀ ਹੁੰਦਾ ਸੀ, ਉਹਨੇ ਊਠ ਰੱਖੇ ਹੁੰਦੇ ਸੀ, ਉਹਨੇ ਹਾਥੀ ਵੀ ਰੱਖੇ ਹੁੰਦੇ ਸਨ, ਉਹਦੇ ਕੋਲ ਘੋੜੇ ਵੀ ਹੁੰਦੇ ਸਨ ਅਤੇ ਉਹਦੇ ਕੋਲ ਗੱਡੇ 'ਤੇ ਬਲਦ ਵੀ ਹੁੰਦੇ ਸਨ, ਅਤੇ ਨਾਲ ਹੀ ਉਹਨੇ ਆਪਣੇ ਕੋਲ ਬਹੁਤ ਸਾਰੇ ਐਸੇ ਲੋਕ ਵੀ ਰੱਖੇ ਹੁੰਦੇ ਸਨ ਜਿਹੜੇ ਇਹਨਾਂ ਗੱਡਿਆਂ ਨੂੰ, ਬਲਦਾਂ ਨੂੰ ਹੱਕਦੇ ਸਨ, ਭਾਵ ਚਲਾਉਂਦੇ ਸਨ। ਹੁਣ ਵੇਖੋ, ਜਿਵੇਂ ਆਪਾਂ ਇਤਿਹਾਸ ਪੜ੍ਹਦੇ ਹਾਂ ਨਾ, ਭਾਈ ਮੱਖਣ ਸ਼ਾਹ ਲੁਬਾਣਾ, ਆਪਾਂ ਪੜ੍ਹਦੇ ਹਾਂ ਲੱਖੀ ਰਾਏ ਵਣਜਾਰਾ, ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਧੜ ਦਾ ਸੰਸਕਾਰ ਕੀਤਾ ਸੀ ਦਿੱਲੀ ਦੇ ਵਿੱਚ ਆਪਣੇ ਘਰ ਨੂੰ ਅੱਗ ਲਗਾ ਕੇ। ਉਹ ਬਹੁਤ ਤਕੜਾ ਵਪਾਰੀ ਸੀ, ਉਹਦੇ ਕੋਲੇ ਉਸ ਸਮੇਂ ਸੱਤ ਸੌ ਗੱਡਾ ਸੀ ਅਤੇ ਚੌਦਾਂ ਸੌ ਤੋਂ ਉੱਪਰ ਉਹਦੇ ਕੋਲ ਬਲਦ ਸੀ। ਅਤੇ ਹੁਣ ਜਿਹੜੇ ਬਲਦ ਚਲਾਉਣ ਵਾਲੇ ਨੇ, ਮਜ਼ਦੂਰ ਕਹਿ ਲਓ, ਉਹ ਜਿਹੜੇ ਰੱਖੇ ਹੋਏ ਸੀ, ਹੁਣ ਅੰਦਾਜ਼ਾ ਲਾ ਕੇ ਵੇਖੋ ਜੇ ਸੱਤ ਸੌ ਬਲਦ ਆ ਤਾਂ ਹਜ਼ਾਰ ਤਾਂ ਰੱਖਿਆ ਹੋਏਗਾ। ਫਿਰ ਉਹ ਬਲਦਾਂ ਦੇ ਨਾਲ ਨਾਲ ਉਹਦੀ ਰੱਖਿਆ ਕਰਨ ਲਈ, ਕਿਉਂਕਿ ਇਹਨਾਂ ਨੇ ਜਿਹੜਾ ਵਪਾਰ ਕਰਨਾ ਹੁੰਦਾ ਸੀ ਗੱਡਿਆਂ ਦੇ ਉੱਤੇ ਕਰਦੇ ਸਨ। ਮੈਂ ਭਾਈ ਲੱਖੀ ਸ਼ਾਹ ਵਣਜਾਰਾ ਜੀ ਦੀ ਆਪ ਨੂੰ ਉਦਾਹਰਨ ਦਿੱਤੀ ਹੈ, ਮੱਖਣ ਸ਼ਾਹ ਲੁਬਾਣਾ ਜੀ ਦੀ ਵੀ ਉਦਾਹਰਨ ਦਿੱਤੀ ਹੈ। ਪਹਿਲੇ ਸਮਿਆਂ ਦੇ ਵਿੱਚ ਬਹੁਤ ਸਾਰੇ ਵਪਾਰੀ ਸਨ ਜਿਹੜੇ ਇੱਕ ਇਲਾਕੇ 'ਚੋਂ ਮਾਲ ਚੁੱਕਦੇ ਸਨ, ਜੋ ਵੀ ਉਹਨਾਂ ਕੋਲ ਸੌਦਾ ਹੁੰਦਾ ਸੀ ਉਹ ਚੁੱਕਦੇ ਸਨ ਆਪਣੇ ਗੱਡਿਆਂ 'ਤੇ, ਬਲਦਾਂ ਦੇ ਉੱਤੇ, ਆਪਣੇ ਜੋ ਊਂਠ, ਹਾਥੀ, ਘੋੜੇ ਜੋ ਵੀ ਹੁੰਦੇ ਸੀ ਉਹਨਾਂ 'ਤੇ ਰੱਖ ਦਿੰਦੇ ਸਨ, ਫਿਰ ਲੈ ਕੇ ਜਾਂਦੇ ਸਨ। ਜਿਵੇਂ ਮੰਨ ਲਓ ਆਪਾਂ ਪੰਜਾਬ ਤੋਂ ਦਿੱਲੀ ਤੱਕ ਕੁਝ ਉਸ ਸਮੇਂ ਲੈ ਕੇ ਜਾਣਾ ਹੋਵੇ ਅਤੇ ਬਹੁਤ ਕੁਆਂਟਿਟੀ ਵਿੱਚ, ਜਿਹਨੂੰ ਆਪਾਂ ਕੁਆਂਟਲਾਂ ਵਿੱਚ ਕਹਿ ਸਕਦੇ ਹਾਂ, ਟੰਨਾਂ ਵਿੱਚ ਕਹਿ ਸਕਦੇ ਹਾਂ, ਜੇ ਅਨਾਜ ਵੀ ਲੈ ਕੇ ਜਾਣਾ ਹੋਵੇ, ਅੱਜ ਦੇ ਸਮੇਂ ਤਾਂ ਟਰੱਕ ਨੇ ਨਾ, ਟਰੱਕਾਂ 'ਚ ਭੇਜ ਦਿੰਦੇ ਹਾਂ, ਟ੍ਰੇਨਾਂ ਵੀ ਚੱਲਦੀਆਂ ਨੇ, ਮਾਲ ਗੱਡੀਆਂ 'ਚ ਭੇਜ ਦਿੰਦੇ ਹਾਂ। ਜੇ ਗੱਡੇ ਭੇਜਣੇ ਹੋਣ ਤਾਂ ਮੰਨ ਲਓ ਜੇ ਆਪਣੇ ਕੋਲੇ ਹਜ਼ਾਰ ਗੱਡਾ ਵਾ ਤਾਂ ਦੋ ਹਜ਼ਾਰ ਬਲਦ ਚਾਹੀਦਾ, ਅਤੇ ਉਸ ਤੋਂ ਬਾਅਦ ਉਹਨਾਂ ਨੂੰ ਹੱਕਣ ਵਾਲੇ, ਚਲਾਉਣ ਵਾਲੇ ਬੰਦੇ ਚਾਹੀਦੇ ਨੇ। ਫਿਰ ਉਹ ਸਾਡੇ ਜਿਹੜੇ ਗੱਡੇ ਜਾਣੇ ਨੇ ਇੱਥੋਂ ਪੰਜਾਬ ਤੋਂ ਦਿੱਲੀ ਤੱਕ, ਉਹਦਾ ਫਿਕਰ ਹੈ ਕਿ ਲੋਕ ਲੁੱਟ ਨਾ ਲੈਣ। ਫਿਰ ਉਹਦੇ ਲਈ ਹਥਿਆਰਬੰਦ ਲੋਕ ਵੀ ਚਾਹੀਦੇ ਨੇ, ਨਹੀਂ ਤਾਂ ਭਾਈ ਹਰੇਕ ਹੀ ਗੱਡਿਆਂ ਨੂੰ ਲੁੱਟ ਕੇ ਲੈ ਜਾਵੇ। ਉਹਦਾ ਵੀ ਪ੍ਰਬੰਧ ਕੀਤਾ ਹੁੰਦਾ ਸੀਗਾ। ਦੇਖੋ, ਜਿਹੜੇ ਵਪਾਰੀ ਹੁੰਦੇ ਸੀ ਉਹਨਾਂ ਨੇ ਜਿਹੜਾ ਸਮਾਨ ਚੁੱਕਿਆ ਦੂਜੇ ਪਾਸੇ ਲੈ ਕੇ ਜਾਣਾ, ਉਹਨਾਂ ਨੇ ਆਪਣਾ ਖਰਚਾ ਵੀ ਕੱਢਣਾ, ਜਿਹੜੇ ਮਜ਼ਦੂਰ ਰੱਖੇ ਨੇ ਉਹਨਾਂ ਦਾ ਖਰਚਾ ਵੀ ਕੱਢਣਾ, ਬਲਦਾਂ ਨੂੰ ਜੋ ਦਾਣਾ ਪਾਣੀ ਦੇਣਾ ਉਹਨਾਂ ਨੇ ਉਹਨਾਂ ਦਾ ਵੀ ਖਰਚਾ ਕੱਢਣਾ, ਜਿਹੜੇ ਹਥਿਆਰਬੰਦ ਨਾਲ ਚੱਲਦੇ ਸੀ ਭਾਈ ਕੋਈ ਕਾਫਲੇ ਨੂੰ ਲੁੱਟ ਨਾ ਲਵੇ, ਉਹਨਾਂ ਦਾ ਖਰਚਾ ਵੀ ਕੱਢਣਾ। ਹੁਣ ਉਹ ਜਿੰਨਾ ਕਾਫਲਾ ਜਾਂਦਾ ਸੀ ਨਾ, ਉਹ ਸਾਰੇ ਕਾਫਲੇ ਨੂੰ ਟਾਂਡਾ ਆਖਿਆ ਜਾਂਦਾ ਸੀ।
ਉਹ ਜਿੰਨਾ ਵੀ ਕਾਫਲਾ, ਭਾਵੇਂ ਦੋ ਸੌ ਗੱਡਾ, ਭਾਵੇਂ ਪੰਜ ਸੌ ਗੱਡਾ, ਭਾਵੇਂ ਹਜ਼ਾਰ ਗੱਡਾ, ਉਹਨੂੰ ਟਾਂਡਾ ਆਖਿਆ ਜਾਂਦਾ ਸੀ। ਅਤੇ ਜਿੱਥੇ ਇਹ ਟਾਂਡਾ ਇੱਕ ਜਗ੍ਹਾ 'ਤੇ ਰੁਕਦਾ ਸੀ ਨਾ, ਕਈ ਕਈ ਦਿਨ ਵੀ ਕਈ ਵਾਰ ਰੁਕਿਆ ਰਹਿੰਦਾ ਸੀ। ਕਈ ਵਾਰ ਉਹ ਇਲਾਕੇ ਦਾ, ਉਹ ਸ਼ਹਿਰ ਦਾ ਨਾਂ ਵੀ ਟਾਂਡਾ ਪੈ ਜਾਂਦਾ ਸੀ। ਜਿਵੇਂ ਟਾਂਡਾ ਔੜ ਮੋੜ ਆ ਨਾ, ਕਦੇ ਇਤਿਹਾਸ ਪੜ੍ਹ ਕੇ ਵੇਖਿਓ ਵੀ ਇਹਨੂੰ ਟਾਂਡਾ ਕਿਉਂ ਆਖਿਆ ਜਾਂਦਾ, ਅਤੇ ਫਿਰ ਆਪਾਂ ਨੂੰ ਪਤਾ ਲੱਗ ਜਾਏਗਾ। ਸੋ ਕਹਿਣ ਦਾ ਮਤਲਬ ਗੁਰੂ ਰਵਿਦਾਸ ਮਹਾਰਾਜ ਜੀ ਇੱਥੇ ਇਹੀ ਗੱਲ ਸਮਝਾ ਰਹੇ ਨੇ, ਭਾਈ ਲੋਕ ਜਿਹੜੇ ਨੇ ਉਹ ਵਪਾਰ ਕਰਦੇ ਨੇ, ਕੋਈ ਕਿਸੇ ਦਾ ਵਪਾਰ ਕਰਦਾ, ਕੋਈ ਕਿਸੇ ਚੀਜ਼ ਦਾ ਵਪਾਰ ਕਰਦਾ, ਪਰ ਜਿਹੜਾ ਮੈਂ ਵਪਾਰ ਕਰਨਾ ਹੈ, ਮੈਂ ਪਰਮਾਤਮਾ ਦੇ ਨਾਮ ਦਾ ਵਪਾਰ ਕਰਨਾ ਹੈ। ਹੈ ਕੋਈ ਐਸਾ ਵਪਾਰੀ? ਹੈ ਕੋਈ ਐਸਾ ਵਣਜ ਕਰ ਵਣਜ ਕਰਨ ਵਾਲਾ? ਹੈ ਕੋਈ ਐਸਾ ਵਣਜਾਰਾ? ਸਤਿਗੁਰ ਕਹਿੰਦੇ ਨੇ, ਕੋ ਬਨਜਾਰੋ ਰਾਮ ਕੋ, ਕੋਈ ਰਾਮ ਦਾ ਜੇ ਵਣਜਾਰਾ ਹੈ ਭਾਈ, ਪਰਮਾਤਮਾ ਦੇ ਨਾਮ ਦਾ ਵਪਾਰ ਕਰਨ ਵਾਲਾ, ਤਾਂ ਮੈਨੂੰ ਦੱਸੋ। ਮੇਰਾ ਟਾਂਡਾ ਲਾਦਿਆ ਜਾਏ ਰੇ। ਮੇਰੇ ਕੋਲੇ ਵੀ ਇੱਕ ਟਾਂਡਾ ਹੈ, ਮੇਰੇ ਕੋਲੇ ਵੀ ਬਲਦ ਹਨ, ਗੱਡੇ ਹਨ। ਕਿਹੜੇ ਨੇ ਗੁਰੂ ਰਵਿਦਾਸ ਮਹਾਰਾਜ ਕੋਲ ਗੱਡੇ? ਸਤਿਗੁਰੂ ਰਵਿਦਾਸ ਮਹਾਰਾਜ ਜੀ ਤਾਂ ਚਮੜੇ ਦਾ ਕੰਮ ਕਰਦੇ ਨੇ, ਪਰ ਸੱਚੇ ਪਾਤਸ਼ਾਹ ਜੀ ਨੇ ਕੋਈ ਦੁਨਿਆਵੀ ਵਪਾਰ ਦੀ ਗੱਲ ਨਹੀਂ ਕਰਦੇ, ਉਹ ਪਰਮਾਤਮਾ ਦੇ ਨਾਮ ਦੇ ਵਪਾਰ ਦੀ ਗੱਲ ਕਰਦੇ ਨੇ। ਇਸ ਕਰਕੇ ਉਹਨਾਂ ਨੇ ਆਪਣੇ ਸਰੀਰ ਨੂੰ ਗੱਡਾ ਆਖਿਆ ਅਤੇ ਉਹਨਾਂ ਨੇ ਮਨ ਨੂੰ ਬਲਦ ਆਖਿਆ। ਆਖੋ ਸਤਨਾਮ। ਕਹਿੰਦੇ ਇਹ ਜਿਹੜਾ ਮੇਰਾ ਬਲਦ ਮਨ ਹੈ ਅਤੇ ਸਰੀਰ ਰੂਪੀ ਗੱਡਾ ਹੈ, ਇਹ ਮੇਰੇ ਕੋਲ ਮੇਰਾ ਟਾਂਡਾ ਹੈ ਭਾਈ, ਮੈਂ ਇਹਦੇ ਉੱਤੇ ਜੋ ਸਮਾਨ ਲੱਦਿਆ ਹੋਇਆ, ਸਰੀਰ ਰੂਪੀ ਗੱਡੇ ਦੇ ਉੱਤੇ ਸਮਾਨ ਕਿਹੜਾ ਲੱਦਿਆ ਹੋਇਆ ਜਿਹਦਾ ਮੈਂ ਵਪਾਰ ਕਰਨਾ? ਕਹਿੰਦੇ ਮੈਂ ਅੱਖਾਂ ਦਾ ਵਪਾਰ ਕਰਨਾ ਰੱਬ ਦੇ ਨਾਲ, ਮੈਂ ਜ਼ੁਬਾਨ ਦਾ ਵਪਾਰ ਕਰਨਾ ਰੱਬ ਦੇ ਨਾਲ, ਮੈਂ ਪੈਰਾਂ ਦਾ, ਹੱਥਾਂ ਦਾ ਵਪਾਰ ਕਰਨਾ ਰੱਬ ਦੇ ਨਾਲ। ਵਪਾਰ ਇਹ ਕਰਨਾ ਜਿਹਦੇ ਵਿੱਚ ਮੈਨੂੰ ਬੈਨੀਫਿਟ ਹੋਵੇ, ਜਿਹਦੇ ਵਿੱਚ ਮੈਨੂੰ ਮੁਨਾਫਾ ਹੋਵੇ। ਕੀ ਵਪਾਰ ਕਰਨਾ? ਕੋਈ ਮੈਨੂੰ ਐਸਾ ਵਪਾਰੀ ਮਿਲੇ, ਮੈਂ ਆਪਣਾ ਸਾਰਾ ਜੋ ਇਹ ਟਾਂਡਾ ਹੈ, ਜੋ ਇਹ ਸਰੀਰ ਹੈ, ਗੱਡਾ ਹੈ, ਮੈਂ ਉਹਨੂੰ ਦੇ ਦਿਆਂਗਾ, ਭਾਵ ਉਹਦੇ ਲੇਖੇ ਲਾ ਦਿਆਂਗਾ। ਉਹ ਇਸ ਦਾ ਅੱਖਾਂ ਦਾ, ਪੈਰਾਂ ਦਾ, ਹੱਥਾਂ ਦਾ, ਜੀਭ ਦਾ, ਕੰਨਾਂ ਦਾ ਮੈਨੂੰ ਮੁਨਾਫਾ ਦੇ ਦੇਵੇ। ਮੁਨਾਫਾ ਕੀ ਮੰਗਦੇ ਨੇ? ਕਹਿੰਦੇ ਅੱਖਾਂ ਵਧੀਆ ਵੇਖਣਾ ਸ਼ੁਰੂ ਕਰ ਦੇਣ, ਇਹ ਬੁਰਾ ਨਾ ਵੇਖਣ, ਚੰਗਾ ਵੇਖਣ। ਆਖੋ ਸਤਨਾਮ। ਇਹ ਵਪਾਰ ਕਰਨਾ। ਕੰਨਾਂ ਦਾ ਵਪਾਰ ਰੱਬ ਦੇ ਨਾਲ ਕਰਨਾ ਵੀ ਇਹ ਕੰਨਾਂ ਨਾਲ ਚੁਗਲੀਆਂ ਨਹੀਂ ਮੈਂ ਸੁਣਨੀਆਂ, ਮੈਂ ਰੱਬ ਦਾ ਨਾਮ ਸੁਣਨਾ, ਇਹ ਵਪਾਰ ਕਰਨਾ ਮੈਂ। ਹੈ ਕੋਈ ਵਣਜਾਰਾ ਤਾਂ ਮੈਨੂੰ ਭਾਈ ਦੱਸੋ।
ਪੈਰ ਮੇਰੇ ਮਾੜੇ ਪਾਸੇ ਨਾ ਜਾਣ, ਕਿਸੇ ਦਾ ਬੁਰਾ ਕਰਨ ਨਾ ਜਾਣ, ਹੱਥ ਮੇਰੇ ਕਿਸੇ ਦਾ ਬੁਰਾ ਨਾ ਕਰਨ, ਮੈਂ ਇਹ ਵਪਾਰ ਕਰਨਾ। ਸਤਿਗੁਰੂ ਰਵਿਦਾਸ ਮਹਾਰਾਜ ਕਹਿੰਦੇ ਭਾਈ ਮੇਰੇ ਕੋਲੇ ਇਹ ਟਾਂਡਾ ਹੈ, ਇਹ ਸਰੀਰ ਹੈ, ਇਹ ਗੱਡਾ ਹੈ, ਮਨ ਰੂਪੀ ਬਲਦ ਹੈ। ਹੁਣ ਜਿਹੜਾ ਮਨ ਰੂਪੀ ਬਲਦ ਹੈ ਨਾ, ਗੁਰੂ ਰਵਿਦਾਸ ਮਹਾਰਾਜ ਇਸ ਬਾਰੇ ਵੀ ਕਹਿਣਾ ਕਰਦੇ ਨੇ। ਕੀ ਕਹਿੰਦੇ ਨੇ? ਘਟ ਅਵਘਟ ਡੂਗਰ ਕਣਾ, ਇੱਕ ਨਿਰਗੁਣ ਬੈਲ ਹਮਾਰ। ਸਤਿਗੁਰ ਕਹਿੰਦੇ ਘਟ ਦਾ ਅਰਥ ਹੁੰਦਾ ਰਸਤਾ, ਅਵਘਟ ਦਾ ਅਰਥ ਹੁੰਦਾ ਔਖਾ ਰਸਤਾ, ਡੂਗਰ ਦਾ ਘਣਾ, ਡੂਗਰ ਦਾ ਮਤਲਬ ਹੁੰਦਾ ਪਹਾੜ, ਪਹਾੜੀ ਰਸਤਾ, ਘਣਾ ਦਾ ਮਤਲਬ ਬਹੁਤ। ਇੱਕ ਨਿਰਗੁਣ, ਨਿਰਗੁਣ ਦਾ ਅਰਥ ਹੁੰਦਾ ਜੋ ਗੁਣਹੀਣ ਹੋਵੇ, ਕਮਜ਼ੋਰ ਹੋਵੇ, ਨਿਰਬਲ ਹੋਵੇ, ਬੈਲ ਹਮਾਰ। ਗੁਰੂ ਰਵਿਦਾਸ ਮਹਾਰਾਜ ਕਹਿੰਦੇ ਮੇਰਾ ਜਿਹੜਾ ਇਹ ਸਰੀਰ ਰੂਪੀ ਗੱਡਾ ਹੈ, ਇਹਦੇ ਉੱਤੇ ਆ ਅੱਖਾਂ, ਕੰਨ, ਜੀਭ, ਜੋ ਵੀ ਮੈਂ ਪਹਿਲਾਂ ਬੇਨਤੀ ਕੀਤੀ ਹੈ, ਭਾਵੇਂ ਹੱਥ ਨੇ, ਜੋ ਵੀ ਮੇਰੇ ਕਰਮ ਇੰਦਰੇ ਨੇ ਜਾਂ ਗਿਆਨ ਇੰਦਰੇ ਨੇ, ਇਹ ਮੈਂ ਲੱਦੇ ਹੋਏ ਨੇ, ਇਹਨਾਂ ਦਾ ਮੈਂ ਵਪਾਰ ਕਰਨਾ ਅਤੇ ਜਿਹੜੇ ਰਸਤੇ ਦੇ ਵਿੱਚੋਂ ਮੈਂ ਲੰਘਣਾ ਨਾ, ਉਹ ਬੜਾ ਔਖਾ ਰਸਤਾ ਹੈ, ਪਹਾੜੀਆਂ ਵਾਲਾ ਰਸਤਾ ਹੈ। ਪਰ ਜਿਹੜਾ ਮੇਰਾ ਮਨ ਰੂਪੀ ਬਲਦ ਹੈ ਨਾ, ਇਹ ਬੜਾ ਕਮਜ਼ੋਰ ਹੈ। ਸਤਿਗੁਰ ਕਹਿੰਦੇ ਹੁਣ ਕਿਹੜੀਆਂ ਰਾ ਪਹਾੜੀਆਂ ਦੀ ਗੱਲ ਕਰਦੇ ਨੇ ਸਤਿਗੁਰ? ਇਹ ਸੰਸਾਰ ਰੂਪੀ ਪਹਾੜੀਆਂ ਦੀ ਗੱਲ। ਕਹਿੰਦੇ ਕਿਤੇ ਕੋਈ ਠੱਗ ਬੈਠਾ, ਕਿਤੇ ਕੋਈ ਚੋਰ ਬੈਠਾ, ਕਿਤੇ ਕੋਈ ਲੁੱਟਣ ਵਾਲਾ ਬੈਠਾ। ਮਹਾਰਾਜ ਕਹਿੰਦੇ ਮੇਰੇ ਜੀਵਨ ਦੇ ਵਿੱਚ ਸਾਹਮਣੇ ਪਹਾੜੀਆਂ ਆਉਂਦੀਆਂ ਨੇ ਅਤੇ ਮੇਰਾ ਮਨ ਬ ਬਲਦ ਬੜਾ ਕਮਜ਼ੋਰ ਹੈ। ਜਦੋਂ ਮੈਂ ਰੱਬ ਨਾਲ ਵਪਾਰ ਕਰਨ ਜਾਂਦਾ ਨਾ, ਤਾਂ ਸੱਚ ਜਾਣਿਓ ਇਹ ਅੱਖਾਂ ਕੋਈ ਸੋਹਣਾਪਨ ਦੇਖ ਕੇ ਉਹਦੇ 'ਤੇ ਮੋਹਿਤ ਹੋ ਜਾਂਦੀਆਂ ਨੇ। ਇਹ ਜਿਹੜੇ ਜੀਭ ਹੈ ਨਾ, ਇਹ ਲਾਲਸਾ ਵਿੱਚ ਆ ਜਾਂਦੀ ਹੈ, ਕੁਝ ਨਾ ਕੁਝ ਦੇਖ ਕੇ ਨਾ ਇਹ ਲਾਲਾਂ ਸੁੱਟਣ ਲੱਗ ਜਾਂਦੀ ਹੈ। ਅਤੇ ਗੁਰੂ ਪਿਆਰਿਓ, ਸਤਿਗੁਰ ਕਹਿੰਦੇ ਇਹ ਕੰਨ ਨੇ ਨਾ, ਜੇ ਕੋਈ ਨਿੰਦਿਆ ਕਰਦਾ ਹੋਵੇ, ਚੁਗਲੀ ਕਰਦਾ ਹੋਵੇ, ਗਾਲਾਂ ਕੱਢਦਾ ਹੋਵੇ, ਇਹ ਕੰਨ ਜਦੇ ਹੀ ਭੱਜਦੇ ਨੇ ਕਿ ਮੈਂ ਭੱਜ ਕੇ ਸੁਣਾਂ ਤਾਂ ਸਹੀ ਹੁੰਦਾ ਕੀ ਹੈ। ਅਤੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਇਹ ਆ ਮੇਰੇ ਸਾਹਮਣੇ ਪਹਾੜੀਆਂ ਅਤੇ ਮੇਰਾ ਮਨ ਇੱਕ ਬਲਦ ਹੈ, ਇਹ ਬੜਾ ਕਮਜ਼ੋਰ ਹੈ, ਇਹ ਤੁਰਦਾ ਨਹੀਂ ਅੱਗੇ ਨੂੰ, ਰੱਬ ਦੇ ਨਾਮ ਦੇ ਪਾਸੇ ਚੱਲਦਾ ਨਹੀਂ। ਹੇ ਸਤਿਗੁਰ ਸੱਚੇ ਪਾਤਸ਼ਾਹ, ਹੇ ਵਪਾਰੀਆ, ਮੇਰੇ 'ਤੇ ਕਿਰਪਾ ਕਰ। ਰਮਈਏ ਸਿਉ ਇੱਕ ਬੇਨਤੀ, ਮੇਰੀ ਪੂੰਜੀ ਰਾਖ ਮੁਰਾਰ। ਹੇ ਰਮਈਆ, ਰਮਈਆ ਰਮਿਆ ਹੋਇਆ, ਹੇ ਰੱਬ, ਹੇ ਅਕਾਲ ਪੁਰਖ, ਮੇਰੀ ਤੇਰੇ ਅੱਗੇ ਇੱਕ ਬੇਨਤੀ ਹੈ, ਆਹ ਜਿਹੜੀ ਮੇਰੀ ਪੂੰਜੀ ਆ ਨਾ, ਜੋ ਮੈਂ ਸਮਾਨ ਲੱਦਿਆ ਹੋਇਆ ਇਸ ਸਰੀਰ ਰੂਪੀ ਗੱਡੇ 'ਤੇ, ਇਹਦੀ ਇੱਜ਼ਤ ਰੱਖ। ਮੁਰਾਰ ਰੱਬ ਨੂੰ ਆਖਿਆ ਗਿਆ। ਵੈਸੇ ਮੁਰਾਰ ਇੱਥੇ ਜੇ ਅੱਖਰੀ ਅਰਥ ਕਰਾਂਗੇ ਤਾਂ ਸ਼੍ਰੀ ਕ੍ਰਿਸ਼ਨ ਜੀ ਦਾ ਨਾਮ ਹੈ। ਸ਼੍ਰੀ ਕ੍ਰਿਸ਼ਨ ਜੀ ਨੇ ਆਪਣੇ ਸਮੇਂ ਦੇ ਵਿੱਚ ਇੱਕ ਮੁਰ ਨਾਮ ਦੇ ਦੈਂਤ ਨੂੰ ਮਾਰਿਆ ਸੀ, ਉਹਦਾ ਨਾਮ ਮੁਰ ਸੀ। ਉਹ ਦੈਂਤ ਨੂੰ ਮਾਰਿਆ ਸੀ, ਤਾਂ ਕਰਕੇ ਸ਼੍ਰੀ ਕ੍ਰਿਸ਼ਨ ਜੀ ਨੂੰ ਮੁਰਾਰੀ ਆਖਿਆ ਜਾਂਦਾ। ਪਰ ਇੱਥੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਸ਼੍ਰੀ ਕ੍ਰਿਸ਼ਨ ਜੀ ਨੂੰ ਨਹੀਂ, ਅਕਾਲ ਪੁਰਖ ਨੂੰ ਆਖਦੇ ਨੇ, ਜਿਹੜਾ ਮੇਰੇ ਮਨ ਰੂਪੀ ਦੈਂਤ ਨੂੰ ਮਾਰਦਾ, ਜਿਹੜੇ ਕਾਮ ਕ੍ਰੋਧ ਲੋਭ ਮੋਹ ਹਉਮੈ ਹੰਕਾਰ ਰੂਪੀ ਦੈਂਤ ਨੇ ਨਾ, ਇਹਨਾਂ ਨੂੰ ਮਾਰਦਾ ਹੈ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਮੈਂ ਉਹਨੂੰ ਰੱਬ ਨੂੰ ਮੁਰਾਰ ਆਖਦਾ ਵਾਂ। ਰਮਈਏ ਸਿਉ ਇੱਕ ਬੇਨਤੀ, ਹੇ ਰਮਈਆ, ਹੇ ਰੱਬ, ਮੇਰੀ ਆਪ ਜੀ ਅੱਗੇ ਬੇਨਤੀ ਹੈ, ਮੇਰੀ ਇਸ ਰਾਸ ਪੂੰਜੀ ਦੀ ਜੋ ਮੈਂ ਸਮਾਨ ਲੱਦਿਆ, ਇਹਦੀ ਰਾਖੀ ਤੁਸੀਂ ਕਰਨੀ ਹੈ, ਤੁਸੀਂ ਕਿਰਪਾ ਕਰਨੀ ਹੈ। ਦੇਖੋ ਸਤਿਗੁਰ ਸੱਚੇ ਪਾਤਸ਼ਾਹ ਜੀ ਕਿੰਨੇ ਸੌਖੇ ਤਰੀਕੇ ਨਾਲ ਸਮਝਾਉਂਦੇ ਨੇ। ਕਿਨਹੀ ਬਣਜਿਆ ਕਾਂਛੀ ਤਾਂਬਾ, ਕਿਨਹੀ ਲੌਂਗ ਸੁਪਾਰੀ, ਸੰਤੋ ਨਾ ਬਣਜਿਆ ਨਾਮ ਗੋਬਿੰਦ ਕਾ, ਐਸੀ ਖੇਪ ਹਮਾਰੀ। ਸਤਿਗੁਰ ਕਹਿੰਦੇ ਕੋਈ ਸੋਨੇ ਦਾ ਵਪਾਰ ਕਰਦਾ, ਕੋਈ ਚਾਂਦੀ ਦਾ ਵਪਾਰ ਕਰਦਾ, ਕੋਈ ਲੋਹੇ ਦਾ ਵਪਾਰ ਕਰਦਾ, ਬਹੁਤ ਤਰ੍ਹਾਂ ਦੇ ਵਪਾਰੀ ਨੇ, ਹਰ ਕੋਈ ਆਪਣਾ ਵਪਾਰ ਕਰ ਰਿਹਾ ਹੈ, ਪਰ ਜਿਹੜਾ ਮੈਂ ਵਪਾਰ ਕਰਨਾ ਹੈ ਆਪਣੇ ਗੁਰੂ ਦੇ ਨਾਲ, ਉਹ ਪਰਮਾਤਮਾ ਦੇ ਨਾਮ ਦਾ ਵਪਾਰ ਕਰਨਾ ਹੈ। ਤੇ ਕੀ ਕਹਿੰਦੇ ਨੇ ਗੁਰੂ ਪਾਤਸ਼ਾਹ ਜੀ? ਮੈਂ ਰਾਮ ਨਾਮ ਧਨ ਲਾਦਿਆ, ਬਿਖ ਲਾਦੀ ਸੰਸਾਰ। ਦੂਜੇ ਬੰਦ ਵਿੱਚ ਸਮਝਾਉਣਾ ਕਰਦੇ ਨੇ, ਕਹਿੰਦੇ ਹੁਣ ਮੈਂ ਆਪਣੇ ਇਸ ਸਰੀਰ ਰੂਪੀ ਗੱਡੇ ਦੇ ਵਿੱਚ, ਅੱਖਾਂ ਦੇ ਵਿੱਚ ਪਰਮਾਤਮਾ ਦਾ ਨਾਮ ਲੱਦ ਲਿਆ ਹੈ। ਤੇ ਲੋਕਾਂ ਨੇ ਕੀ ਲੱਦਿਆ ਹੋਇਆ? ਬਿਖ ਲਾਦੀ ਆ। ਬਿਖ ਦਾ ਮਤਲਬ ਹੁੰਦਾ ਜ਼ਹਿਰ। ਤੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਮੈਂ ਪਰਮਾਤਮਾ ਦਾ ਨਾਮ ਲੱਦ ਲਿਆ ਮਨ ਦੇ ਉੱਤੇ। ਮਨ ਇੱਕ ਬਲਦ ਹੈ, ਸਰੀਰ ਰੂਪੀ ਗੱਡਾ ਹੈ। ਹੁਣ ਇਹ ਸਰੀਰ ਦੇ ਵਿੱਚ ਭਾਵ ਹੁਣ ਰੋਮ ਰੋਮ ਹਰ ਧਿਆਵੈ, ਮੇਰਾ ਸਰੀਰ ਰੱਬ ਦਾ ਨਾਮ ਜਪ ਰਿਹਾ ਹੈ। ਮਨ ਨੇ ਤਾਂ ਜਪਣਾ ਹੀ ਜਪਣਾ, ਸਰੀਰ ਦੇ ਉੱਤੇ ਜਦੋਂ ਮੈਂ ਪਰਮਾਤਮਾ ਦਾ ਨਾਮ ਜਪਿਆ, ਸਰੀਰ ਦੇ ਕੱਲੇ ਕੱਲੇ ਰੋਮ ਦੇ ਵਿੱਚੋਂ ਰੱਬ ਦੇ ਨਾਮ ਦੀ ਆਵਾਜ਼ ਆਉਂਦੀ ਹੈ, ਕਿਉਂਕਿ ਮੈਂ ਪਰਮਾਤਮਾ ਦਾ ਨਾਮ ਲੱਦ ਲਿਆ ਆਪਣੇ ਸਰੀਰ ਦੇ ਉੱਤੇ। ਮੈਂ ਅੱਖਾਂ ਦੇ ਨਾਲ ਨਿੰਦਿਆ ਨਹੀਂ ਲੱਦੀ। ਦੇਖੋ ਆਪਾਂ ਕਹਿੰਦੇ ਆ ਨਾ ਕਿ ਕੋਈ ਬੰਦਾ ਟੈਨਸ਼ਨ ਦੇ ਵਿੱਚ ਹੋਵੇ, ਫਿਕਰ ਦੇ ਵਿੱਚ ਹੋਵੇ, ਚਿੰਤਾ ਦੇ ਵਿੱਚ ਹੋਵੇ, ਆਪਾਂ ਕਈ ਵਾਰ ਕਹਿ ਦਿੰਦੇ ਹਾਂ, ਉਹ ਤੂੰ ਸਿਰ 'ਤੇ ਕੀ ਭਾਰ ਚੁੱਕੀ ਫਿਰਦਾ, ਕਿਹੜੀ ਗੱਲ ਦਾ ਭਾਰ ਹੈ ਤੈਨੂੰ। ਹੁਣ ਦੇਖੋ ਭਾਰ ਤਾਂ ਉਹਦੇ ਸਿਰ 'ਤੇ ਕੋਈ ਨਹੀਂ ਹੁੰਦਾ, ਪਰ ਕੁਝ ਗੱਲਾਂ ਹੁੰਦੀਆਂ ਨੇ, ਕੁਝ ਐਸੇ ਵਿਚਾਰ ਹੁੰਦੇ ਨੇ, ਕੁਝ ਟੈਨਸ਼ਨਾਂ ਹੁੰਦੀਆਂ ਨੇ, ਕੁਝ ਮਜਬੂਰੀਆਂ ਹੁੰਦੀਆਂ ਨੇ, ਜਿਹਦੇ ਕਰਕੇ ਉਹ ਸਟਰੈਸ ਦੇ ਵਿੱਚ, ਚਿੰਤਾਵਾਂ ਦੇ ਵਿੱਚ, ਫਿਕਰਾਂ ਦੇ ਵਿੱਚ ਪਿਆ ਹੁੰਦਾ। ਉਹਨੂੰ ਆਪਾਂ ਭਾਰ ਕਹਿ ਦਿੰਦੇ ਹਾਂ ਵੀ ਤੂੰ ਇਹ ਭਾਰ ਕਿਉਂ ਚੁੱਕੀ ਫਿਰਦਾ।
ਤੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਮੈਂ ਦੁਨਿਆਵੀ ਭਾਰ ਨਹੀਂ ਚੁੱਕਦਾ, ਮੈਂ ਕਿਸੇ ਦੀ ਨਿੰਦਿਆ ਕਰਨ ਵਾਲਾ ਭਾਰ ਨਹੀਂ ਚੁੱਕਦਾ, ਮੈਂ ਗਾਲਾਂ ਵਾਲਾ ਭਾਰ ਨਹੀਂ ਚੁੱਕਦਾ। ਮੈਂ ਕਿਹੜਾ ਭਾਰ ਚੁੱਕਿਆ? ਪਰਮਾਤਮਾ ਦੇ ਨਾਮ ਦਾ। ਮੈਂ ਰਾਮ ਨਾਮ ਧਨ ਲਾਦਿਆ, ਉਹ ਪਰਮਾਤਮਾ ਦੇ ਨਾਮ ਦਾ ਖਜ਼ਾਨਾ ਲੱਦਿਆ ਹੋਇਆ, ਤੇ ਮੈਂ ਨਹੀਂ ਕੋਈ ਭਾਰ ਚੁੱਕਦਾ, ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ। ਤੇ ਗੁਰੂ ਪਿਆਰਿਓ, ਅਸੀਂ ਕੀ ਲੱਦਿਆ ਹੋਇਆ? ਜ਼ਰੂਰੀ ਨਹੀਂ ਕਿ ਅੱਖਾਂ ਸਾਡੀਆਂ ਕਈ ਵਾਰ ਮਾੜਾ ਦੇਖਦੀਆਂ ਨੇ, ਅੱਖਾਂ ਦਾ ਕਸੂਰ ਨਹੀਂ, ਮਨ ਦਾ ਕਸੂਰ ਹੈ। ਅੱਖਾਂ ਦੀ ਮਜਾਲ ਨਹੀਂ ਜੇ ਮਨ ਕਹਿ ਦੇਵੇ ਮਾੜਾ ਨਹੀਂ ਦੇਖਣਾ, ਅੱਖਾਂ ਦੀ ਥੋੜ੍ਹੀ ਮਜਾਲ ਹੈ। ਅੱਖਾਂ ਮਨ ਦੇ ਆਖੇ ਲੱਗਦੀਆਂ ਨੇ। ਪੈਰਾਂ ਦੀ ਕੋਈ ਮਜਾਲ ਨਹੀਂ ਕਿ ਠੇਕੇ ਵੱਲ ਚਲੇ ਜਾਣ, ਪੈਰਾਂ ਦੀ ਕੋਈ ਮਜਾਲ ਨਹੀਂ ਕਿ ਮਾੜੇ ਪਾਸੇ ਚਲੇ ਜਾਣ। ਕੌਣ ਲੈ ਕੇ ਜਾਂਦਾ? ਮਨ। ਮਨ ਨੂੰ ਕੋਈ ਪੈਰ ਨਹੀਂ, ਪਰ ਉਹਨੇ ਜਿਹੜੇ ਇਹ ਪੈਰ ਨੇ, ਅੱਖਾਂ ਨੇ, ਜੀਭ ਹੈ, ਕੰਨ ਹੈ, ਇਹਨੇ ਆਪਣੇ ਕੰਟਰੋਲ ਵਿੱਚ ਕੀਤੇ ਹੋਏ ਨੇ। ਤੇ ਸਤਿਗੁਰ ਸੱਚੇ ਪਾਤਸ਼ਾਹ ਤਾਂਹੀਓ ਸਮਝਾ ਰਹੇ ਨੇ, ਭਾਈ ਨਹੀਂ, ਤੂੰ ਹੁਣ ਕੀ ਕਰਨਾ, ਤੂੰ ਮਨ ਨੂੰ ਸਮਝਾਉਣਾ, ਮਨ ਨੂੰ ਗੁਰੂ ਦੇ ਲੜ ਲਗਾ ਦੇਣਾ। ਜਦੋਂ ਮਨ ਤੇਰਾ ਗੁਰੂ ਦੇ ਲੜ ਲੱਗ ਗਿਆ ਨਾ, ਅੱਖਾਂ ਤੇਰੀਆਂ ਆਪਣੇ ਆਪ ਚੰਗਾ ਵੇਖਣਗੀਆਂ, ਕੰਨ ਤੇਰੇ ਆਪਣੇ ਆਪ ਰੱਬ ਦਾ ਨਾਮ ਸੁਣਨਗੇ, ਜੀਭ ਤੇਰੀ ਆਪਣੇ ਆਪ ਰੱਬ ਦਾ ਨਾਮ ਬੋਲੇਗੀ। ਗੱਲ ਤਾਂ ਮਨ ਨੂੰ ਸਮਝਾਉਣ ਦੀ ਹੈ। ਤਾਂਹੀਓ ਸਤਿਗੁਰ ਕਹਿੰਦੇ ਮਨ ਜੀਤੈ ਜੱਗ ਜੀਤ। ਜੇ ਮਨ ਨੂੰ ਜਿੱਤ ਲਿਆ ਤਾਂ ਜੱਗ ਨੂੰ ਜਿੱਤ ਲਿਆ, ਸੰਸਾਰ ਨੂੰ ਜਿੱਤ ਲਿਆ। ਇਸ ਕਰਕੇ ਗੁਰੂ ਰਵਿਦਾਸ ਮਹਾਰਾਜ ਕਹਿੰਦੇ ਭਾਈ ਲੋਕਾਂ ਨੇ, ਸੰਸਾਰ ਨੇ ਬਿਖ ਮਤਲਬ ਜ਼ਹਿਰ ਆਪਣੇ ਜੀਵਨ ਦੇ ਵਿੱਚ ਸਰੀਰ ਰੂਪੀ ਗੱਡੇ ਦੇ ਉੱਤੇ ਲੱਦੀ ਹੋਈ ਹੈ, ਮੈਂ ਤਾਂ ਆਪਣੇ ਇਸ ਸਰੀਰ ਰੂਪੀ ਗੱਡੇ ਦੇ ਉੱਤੇ ਪਰਮਾਤਮਾ ਦਾ ਨਾਮ ਲੱਦ ਲਿਆ ਹੈ। ਉਰਵਾਰ ਪਾਰ ਕੇ ਦਾਨੀਆਂ ਲਿਖ ਲੇਹੋ ਆਲ ਪਤਾਲ। ਉਰਵਾਰ ਪਾਰ, ਇੱਧਰਲੇ ਅਤੇ ਉਧਰਲੇ, ਭਾਵ ਹੁਣ ਦੀ ਤੇ ਆਉਣ ਵਾਲੇ ਸਮੇਂ ਦੀ, ਅੰਦਰਲੀ ਤੇ ਬਾਹਰਲੀ ਗੱਲਾਂ ਲਿਖਣ ਵਾਲੇ। ਇੱਥੇ ਉਰਵਾਰ ਪਾਰ ਕੇ ਦਾਨੀਆਂ, ਸਤਿਗੁਰ ਸੱਚੇ ਪਾਤਸ਼ਾਹ ਜੀ ਇੱਥੇ ਉਦਾਹਰਨ ਦਿੰਦੇ ਨੇ। ਗੁਰੂ ਪਿਆਰਿਓ, ਸਾਡੇ ਹਿੰਦੂ ਭਾਈਚਾਰੇ ਦੇ ਜੋ ਇਤਿਹਾਸ ਵਿੱਚ ਕਹਿ ਲਓ, ਗ੍ਰੰਥਾਂ ਦੇ ਵਿੱਚ ਕਹਿ ਲਓ, ਧਰਮ ਵਿੱਚ ਕਹਿ ਲਓ, ਜ਼ਿਕਰ ਆਉਂਦਾ ਹੈ। ਉਹ ਕਹਿ ਰਹੇ ਨੇ ਕਿ ਭਾਈ ਦੋ ਚਿੱਤਰ ਤੇ ਗੁਪਤ ਨੇ ਜਿਹੜੇ ਸਾਡੇ ਲੇਖ ਲਿਖਦੇ ਨੇ, ਉਰਵਾਰ ਪਾਰ ਇਹਨਾਂ ਦੋਨਾਂ ਨੂੰ ਆਖਿਆ ਗਿਆ। ਉਹ ਕਹਿੰਦੇ ਵੀ ਇਹ ਲੇਖ ਲਿਖਦੇ ਨੇ ਬੰਦੇ ਦੇ, ਬੰਦਾ ਸਾਰੀ ਉਮਰ ਕੀ ਕਰਦਾ, ਚਿੱਤਰ ਜਿਹੜਾ ਅੰਦਰ ਬੈਠਾ, ਬਾਹਰੋਂ ਜੋ ਅਸੀਂ ਕਰਦੇ ਹਾਂ, ਜਿਵੇਂ ਆਪਾਂ ਹੱਥਾਂ ਨਾਲ ਕਰਤਾ, ਪੈਰਾਂ ਨਾਲ ਕਰਤਾ, ਤੁਰੇ ਜਾਂਦੇ ਦੇ ਚਪੇੜ ਛੱਡਤੀ, ਕਿਸੇ ਨੂੰ ਅਸੀਂ ਕੁਛ ਬੋਲਤਾ, ਇਹ ਬਾਹਰੀ ਚਿੱਤਰ ਹੈ ਜੋ ਅਸੀਂ ਕਿਸੇ ਨਾਲ ਬਾਹਰੋਂ ਕਰਦੇ ਹਾਂ। ਪਰ ਅਸੀਂ ਗੁਪਤ ਕਈ ਵਾਰ ਕਿਸੇ ਬਾਰੇ ਸੋਚਦੇ ਹਾਂ ਵੀ ਫਲਾਨਿਆਂ ਦਾ ਬੇੜਾ ਗਰਕ ਹੋ ਜਾਵੇ, ਫਲਾਨਾ ਤਾਂ ਮਰ ਹੀ ਜਾਵੇ, ਇਹ ਤਾਂ ਸਾਨੂੰ ਹੀ ਪਤਾ ਨਾ। ਪਰ ਚਿੱਤਰ ਗੁਪਤ ਉਹਨੂੰ ਵੀ ਲਿਖਦੇ ਨੇ ਜਿਹੜਾ ਅਸੀਂ ਅੰਦਰ ਚਿਤਵਦੇ ਹਾਂ।
ਉਹਨੂੰ ਗੁਪਤ ਲਿਖਦਾ ਅੰਦਰ ਬੈਠਾ, ਤੇ ਜਿਹੜਾ ਬਾਹਰੋਂ ਅਸੀਂ ਕਰਦੇ ਹਾਂ ਇਹਨੂੰ ਚਿੱਤਰ ਲਿਖਦਾ ਹੈ। ਇਹ ਦੋ ਨੇ, ਚਿੱਤਰ ਤੇ ਗੁਪਤ, ਇਹ ਮੰਨੇ ਗਏ ਨੇ। ਤੇ ਗੁਰੂ ਪਿਆਰਿਓ, ਇਹ ਫਿਰ ਕੀ ਕਰਦੇ ਨੇ ਚਿੱਤਰ ਤੇ ਗੁਪਤ, ਜਦੋਂ ਇਹ ਲੇਖ ਲਿਖਦੇ ਨੇ ਨਾ ਬੰਦੇ ਦੇ, ਸਾਰੀ ਉਮਰ ਬੰਦਾ ਜੋ ਮਰਜ਼ੀ ਕਰੇ, ਇਹਨਾਂ ਨੇ ਨਹੀਂ ਕਹਿਣਾ ਭਾਈ ਤੂੰ ਮਾੜੇ ਕਰਮ ਕਰਦਾ ਚੰਗੇ ਕਰਿਆ ਕਰ, ਇਹਨਾਂ ਨੇ ਨਹੀਂ ਰੋਕਣਾ। ਇਹਨਾਂ ਦਾ ਕੰਮ ਹੀ ਇਹ ਹੈ, ਇਹਨਾਂ ਨੇ ਬਸ ਲੇਖ ਲਿਖਣੇ ਆ ਬੰਦੇ ਦੇ। ਭਾਈ ਗੁਰਪ੍ਰੀਤ ਸਿੰਘ ਨੇ ਅੱਜ ਕੀ ਕੀਤਾ ਲਿਖ ਲਓ, ਕਿੰਨੇ ਚੰਗੇ ਕਰਮ ਕੀਤੇ ਇਹ ਲਿਖ ਦਿਓ, ਕਿੰਨੇ ਮਾੜੇ ਕੀਤੇ ਇਹ ਲਿਖ ਦਿਓ, ਇਹਨਾਂ ਦਾ ਕੰਮ ਹੀ ਇਹ ਆ ਲਿਖਣਾ। ਹੁਣ ਗੁਰੂ ਰਵਿਦਾਸ ਮਹਾਰਾਜ ਕਹਿੰਦੇ, ਉਰਵਾਰ ਪਾਰ ਕੇ ਦਾਨੀਆਂ ਲਿਖ ਲੇਹੋ ਆਲ ਪਤਾਲ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਓਏ ਚਿੱਤਰ ਗੁਪਤੋ, ਤੁਸੀਂ ਜੋ ਮਰਜ਼ੀ ਲਿਖ ਲਓ। ਆਲ ਪਤਾਲ ਦਾ ਮਤਲਬ ਹੈ ਲਾ ਜੋ ਮਰਜ਼ੀ ਉਲ ਜਲੂਲ ਲਿਖ ਦਿਓ, ਮੈਨੂੰ ਤੁਹਾਡੀ ਪਰਵਾਹ ਨਹੀਂ, ਕਿਉਂਕਿ ਮੈਂ ਮਾੜੇ ਕਰਮ ਕਰਦਾ ਹੀ ਨਹੀਂ। ਕਿਉਂਕਿ ਚਿੱਤਰਗੁਪਤ ਦਾ ਜਿਹੜਾ ਕੰਮ ਹੈ, ਉਹਨੇ ਜੋ ਬੰਦੇ ਨੇ ਕੰਮ ਕੀਤੇ ਸਾਰੀ ਜ਼ਿੰਦਗੀ ਦੇ ਉਹ ਲਿਖ ਲੈਣੇ ਆ, ਇੱਕ ਵਹੀ ਖਾਤਾ ਬਣਾ ਲੈਣਾ, ਉਹਨੇ ਧਰਮ ਅੱਗੇ ਧਰਮਰਾਜ ਅੱਗੇ ਪੇਸ਼ ਕਰ ਦੇਣਾ ਵੀ ਧਰਮਰਾਜ ਜੀ ਆਹ ਫਲਾਨਾ ਬੰਦਾ ਸੀ, ਇੰਨੀ ਉਮਰ ਉਹ ਭੋਗ ਕੇ ਆਇਆ, ਆਹ ਕੁਝ ਕੀਤਾ, ਦਿਓ ਸਜ਼ਾ ਇਹਨੂੰ। ਫਿਰ ਧਰਮਰਾਜ ਕਹਿੰਦੇ ਉਹ ਸਾਰਾ ਪੜ੍ਹਦਾ। ਫਿਰ ਧਰਮਰਾਜ ਕਹਿੰਦਾ ਭਾਈ ਇਹਨੇ ਇੰਨੇ ਚੰਗੇ ਕਰਮ ਕੀਤੇ ਨੇ, ਚਲੋ ਕੋਈ ਗੱਲ ਨਹੀਂ, ਜੇ ਮਾੜੇ ਕੀਤੇ ਆ ਕਹਿੰਦਾ ਛਿੱਟੋ ਇਹਨੂੰ ਕੜਾਹੇ 'ਚ ਤਲੋ। ਇਹ ਹਿੰਦੂ ਧਰਮ ਦੇ ਵਿੱਚ ਜੋ ਮੰਨਿਆ ਗਿਆ ਹੈ ਭਾਈ ਸਤਿਗੁਰੂ ਰਵਿਦਾਸ ਮਹਾਰਾਜ ਉਹ ਉਦਾਹਰਨ ਦੇ ਕੇ ਕਹਿੰਦੇ ਨੇ। ਗੁਰੂ ਰਵਿਦਾਸ ਮਹਾਰਾਜ ਕਹਿੰਦੇ ਮੈਂ ਤਾਂ ਪਰਮਾਤਮਾ ਦੇ ਨਾਮ ਦਾ ਧਨ ਆਪਣੇ ਜੀਵਨ ਦੇ ਵਿੱਚ ਲੱਦ ਲਿਆ, ਤੇ ਹੁਣ ਰੱਬ ਦਾ ਨਾਮ ਮੈਂ ਜੀਵਨ ਦੇ ਵਿੱਚ ਲੱਦਿਆ ਹੋਇਆ ਤੇ ਮੈਨੂੰ ਪਰਵਾਹ ਹੀ ਨਹੀਂ, ਮੈਨੂੰ ਕਿਸੇ ਦਾ ਡਰ ਹੀ ਨਹੀਂ। ਚਿੱਤਰਗੁਪਤ ਜੋ ਮਰਜ਼ੀ ਲਿਖੀ ਜਾਣ, ਉਹ ਠੀਕ ਲਿਖਣ ਭਾਵੇਂ ਗਲਤ ਲਿਖਣ, ਮੇਰਾ ਰੱਬ ਦੇਖਦਾ, ਮੇਰੀ ਰੱਬ ਨੇ ਬਾਂਹ ਫੜੀ ਹੋਈ ਹੈ। ਆਖੋ ਸਤਨਾਮ। ਰੱਬ ਨੂੰ ਮੈਂ ਲੇਖਾ ਦੇਣਾ, ਚਿੱਤਰਗੁਪਤ ਜੋ ਮਰਜ਼ੀ ਲਿਖ ਲੈਣ, ਝੂਠ ਲਿਖਣ ਸੱਚ ਲਿਖਣ, ਪਰ ਮੈਂ ਤਾਂ ਰੱਬ ਦਾ ਨਾਮ ਜਪਦਾ ਨਾ, ਮੇਰੇ ਜੀਵਨ ਦੇ ਵਿੱਚ ਰੱਬ ਹੈ, ਧਰਮਰਾਜ ਵੀ ਮੈਨੂੰ ਸਜ਼ਾ ਨਹੀਂ ਦੇ ਸਕਦਾ। ਜੇ ਕਿਤੇ ਚਿੱਤਰਗੁਪਤ ਊਲ ਜਲੂਲ ਲਿਖ ਕੇ ਲੈ ਗਏ, ਪੁੱਠਾ ਸਿੱਧਾ ਲਿਖ ਕੇ ਲੈ ਗਏ, ਮੇਰੇ ਮੇਰੇ ਖਿਲਾਫ ਝੂਠ ਤੂਫਾਨ ਵੀ ਲਿਖ ਕੇ ਲੈ ਗਏ ਨਾ, ਜੇ ਧਰਮਰਾਜ ਪੜ੍ਹ ਵੀ ਲਏਗਾ, ਚਿੱਤਰਗੁਪਤ ਯਕੀਨ ਵੀ ਕਰ ਲਏਗਾ, ਤੇ ਧਰਮਰਾਜ ਕਹੇਗਾ ਭਾਈ ਮੈਨੂੰ ਨਰਕ ਵਿੱਚ ਭੇਜਣਾ, ਤੇ ਗੁਰੂ ਪਿਆਰਿਓ ਉਸ ਸਮੇਂ ਮੇਰੇ ਗੁਰੂ ਨੇ ਮੇਰੀ ਬਾਂਹ ਫੜ ਲੈਣੀ ਆ ਕਿ ਚਿੱਤਰਗੁਪਤੋ ਤੁਸੀਂ ਝੂਠ ਲਿਖਿਆ ਸੀ, ਊਲ ਜਲੂਲ ਲਿਖਿਆ ਸੀ, ਇਹ ਤਾਂ ਸਾਰੀ ਜ਼ਿੰਦਗੀ ਨਾਮ ਜਪਦਾ ਰਿਹਾ। ਆਖੋ ਸਤਨਾਮ। ਇਹ ਹੈ ਸਤਿਗੁਰ ਕਹਿੰਦੇ, ਮਹਾਰਾਜ ਕਹਿੰਦੇ ਮੈਨੂੰ ਨਹੀਂ ਪਰਵਾਹ, ਜੋ ਮਰਜ਼ੀ ਲਿਖੀ ਚੱਲੋ। ਕਈ ਵਾਰ ਹੋ ਜਾਂਦਾ ਨਾ, ਸਾਡਾ ਬੱਚਾ ਕਿਸੇ ਨਾਲ ਲੜ ਕੇ ਆ ਜਾਵੇ ਤੇ ਆਪਾਂ ਨੂੰ ਪਤਾ ਲੱਗ ਜੇ ਵੀ ਇਹ ਤਾਂ ਸੱਚਾ ਵਾ, ਫਿਰ ਆਪਾਂ ਕਹਿ ਦਿੰਦੇ ਨਾ ਜੋ ਮਰਜ਼ੀ ਕਰ ਲਾ, ਸਾਨੂੰ ਨਹੀਂ ਪਰਵਾਹ, ਸਾਨੂੰ ਸਾਡੇ ਬੱਚੇ ਦਾ ਪਤਾ, ਜੋ ਮਰਜ਼ੀ ਤੁਸੀਂ ਕਰ ਲਓ। ਕੋਈ ਥਾਣੇਦਾਰ ਆ ਜਾਵੇ ਸਾਡੇ ਘਰ ਦੇ ਵਿੱਚ, ਕੋਈ ਪੁਲਿਸ ਆ ਜਾਵੇ, ਜਿਵੇਂ ਅੱਜ ਰੇਡਾਂ ਪੈਂਦੀਆਂ ਨੇ ਨਾ ਵੀ ਚਿੱਟੇ ਦੀ ਪੈਂਦੀ ਹੈ, ਪੈਸੇ ਦੀ ਪੈਂਦੀ ਹੈ, ਫਿਕਰ ਕਿਹਨੂੰ ਹੈ? ਫਿਕਰ ਉਹਨੂੰ ਹੈ ਜਿਹਦੇ ਘਰ ਦੇ ਵਿੱਚ ਨਸ਼ਾ ਪਿਆ, ਫਿਕਰ ਉਹਨੂੰ ਹੈ ਜਿਹਦੇ ਘਰ ਦੇ ਵਿੱਚ ਸ਼ਰਾਬ ਵਾਲੀ ਭੱਠੀ ਲੱਗੀ ਹੋਈ ਹੈ, ਫਿਕਰ ਉਹਨੂੰ ਹੈ ਜਿਹਦੇ ਘਰ ਨੋਟਾਂ ਦੇ ਢੇਰ ਲੱਗੇ ਹੋਏ ਨੇ, ਲੋਕਾਂ ਨੂੰ ਠੱਗ ਠੱਗ ਕੇ ਪੈਸਾ ਇਕੱਠਾ ਕੀਤਾ ਹੋਇਆ। ਸਾਡੇ ਘਰ ਕੋਈ ਆ ਜਾਵੇ, ਆਪਾਂ ਕੀ ਕਵਾਂਗੇ? ਆ ਜਾ ਭਾਈ ਦੇਖ ਲੈ, ਤਲਾਸ਼ੀ ਲੈ ਲੈ। ਕਿਉਂ? ਕਿਉਂਕਿ ਅਸੀਂ ਸੁਰਖਰੂ ਹਾਂ, ਸਾਨੂੰ ਕੋਈ ਪਰਵਾਹ ਨਹੀਂ। ਉਹਨੂੰ ਕਹਿਣਾ ਵੀ ਭਾਈ ਦੇਖ ਲੈ, ਤਲਾਸ਼ੀ ਲੈ ਲੈ, ਤੇਰੀ ਮਰਜ਼ੀ ਆ, ਜੋ ਦੇਖਣਾ ਦੇਖ ਲੈ। ਕਿਉਂ? ਕਿਉਂਕਿ ਅਸੀਂ ਸੱਚੇ ਹਾਂ। ਅਤੇ ਜਿਹੜਾ ਬੰਦਾ ਝੂਠਾ ਹੋਏਗਾ, ਜਿਹਦੇ ਕੋਲੇ ਰਿਸ਼ਵਤ ਵਾਲੇ ਪੈਸੇ ਅੰਦਰ ਟਰੰਕ ਭਰੇ ਹੋਣਗੇ, ਦੀਵਾਨ ਬੈੱਡ ਭਰੇ ਹੋਣਗੇ, ਅਤੇ ਜਿਹਨੇ ਸ਼ਰਾਬ ਦੀਆਂ ਬੋਤਲਾਂ ਜਾਂ ਨਸ਼ੇ ਰੱਖੇ ਹੋਣਗੇ ਘਰੇ ਵਿੱਚ, ਘਰ ਦੇ ਵਿੱਚ, ਉਹਨੂੰ ਫਿਕਰ ਪੈ ਜਾਣਾ। ਅਤੇ ਜਦੋਂ ਉਹਨੂੰ ਫਿਕਰ ਪੈਂਦਾ ਨਾ, ਉਹ ਡਰਦਾ, ਅਤੇ ਸੱਚਾ ਬੰਦਾ ਕਦੇ ਨਹੀਂ ਡਰਦਾ। ਤਾਂਹੀਓ ਤਾਂ ਸਤਿਗੁਰਾਂ ਨੇ ਆਖਿਆ ਨਾ, ਸੋ ਡਰੈ ਜੇ ਪਾਪ ਕਮਾਵਦਾ, ਡਰਦਾ ਹੀ ਉਹ ਆ ਜਿਹੜਾ ਪਾਪ ਕਮਾਉਂਦਾ। ਧਰਮੀ ਵਗਸੇਤ, ਜਿਹੜਾ ਪਾਪ ਨਹੀਂ ਨਾ ਕਮਾਉਂਦਾ ਉਹਨੂੰ ਕਿਸੇ ਪ੍ਰਕਾਰ ਦਾ ਡਰ ਨਹੀਂ, ਉਹ ਡਰਦਾ ਹੀ ਨਹੀਂ। ਅਤੇ ਫਿਰ ਆਪਾਂ ਕਿਵੇਂ ਡਰਾਂਗੇ ਭਾਈ, ਜੋ ਮਰਜ਼ੀ ਆ ਕੇ ਤਲਾਸ਼ੀ ਲੈ ਕੇ ਚਲੇ ਜਾਵੇ, ਕਿਉਂਕਿ ਸਾਡੇ ਘਰ ਵਿੱਚ ਨਸ਼ਾ ਹੈ ਹੀ ਨਹੀਂ, ਸਾਡੇ ਘਰ ਦੇ ਵਿੱਚ ਠੱਗੀ ਚੋਰੀ ਦੀ ਮਾਇਆ ਇਕੱਠੀ ਕੀਤੀ ਹੈ ਹੀ ਨਹੀਂ। ਇਸ ਕਰਕੇ ਆਪਾਂ ਕਹਿ ਦਾਂਗੇ ਭਾਈ ਸਾਨੂੰ ਨਹੀਂ ਪਰਵਾਹ, ਜੋ ਤੁਸੀਂ ਤਲਾਸ਼ੀ ਲੈਣੀ ਹੈ ਲੈ ਲਓ, ਜੋ ਕੁਝ ਲਿਖਣਾ ਲਿਖ ਲਓ, ਕੁਝ ਨਹੀਂ ਹੈਗਾ ਸਾਡੇ ਘਰ। ਇਸੇ ਤਰ੍ਹਾਂ ਗੁਰੂ ਰਵਿਦਾਸ ਮਹਾਰਾਜ ਕਹਿੰਦੇ ਨੇ, ਉਹ ਚਿੱਤਰਗੁਪਤ ਤੋਂ ਜੋ ਮਰਜ਼ੀ ਲਿਖ ਲਓ ਤੁਸੀਂ, ਮੈਨੂੰ ਪਰਵਾਹ ਨਹੀਂ, ਕਿਉਂਕਿ ਮੈਂ ਆਪਣੇ ਜੀਵਨ ਦੇ ਵਿੱਚ ਚੰਗੇ ਲੇਖ ਲਿਖ ਰਿਹਾ, ਪਰਮਾਤਮਾ ਦਾ ਨਾਮ ਲਿਖ ਰਿਹਾ ਹੈ, ਅਤੇ ਇਸ ਕਰਕੇ ਮੈਨੂੰ ਤੁਹਾਡੀ ਕੋਈ ਪਰਵਾਹ ਨਹੀਂ ਹੈ। ਅਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਇਹ ਸਾਨੂੰ ਵੀ ਸਮਝਾਉਣਾ ਕਰਦੇ ਨੇ, ਜੀਵਨ ਦੇ ਵਿੱਚ ਇੰਨੇ ਸਚਿਆਰ ਬਣ ਜਾਓ ਕਿ ਕੋਈ ਆ ਕੇ ਤੁਹਾਨੂੰ ਉਂਗਲ ਨਾ ਚੁੱਕ ਸਕੇ, ਕੋਈ ਇਹ ਨਾ ਕਹਿ ਸਕੇ ਕਿ ਇਹ ਭਾਈ ਬੰਦਾ ਹੀ ਇਹੋ ਜਿਹਾ ਵਾ, ਬਿਲਕੁਲ ਨਿਕੰਮਾ ਹੈ। ਅਤੇ ਸਤਿਗੁਰ ਕਹਿੰਦੇ ਜੀਵਨ ਹੀ ਐਸਾ ਬਣਾ ਲਓ ਕੋਈ ਤੁਹਾਡੇ 'ਤੇ ਉਂਗਲ ਨਾ ਚੁੱਕ ਸਕੇ। ਜਦੋਂ ਵੀ ਤੁਹਾਡੇ ਬੂਹੇ ਅੱਗੇ ਆ ਕੇ ਖੜ੍ਹੇ, ਅਗਲਾ ਕਵੇ ਨਹੀਂ ਇਹ ਤਾਂ ਬੰਦਾ ਹੀ ਵਧੀਆ ਯਾਰ। ਕੋਈ ਵੀ ਆ ਜਾਵੇ, ਉਹ ਬਸ ਉਹਦੇ ਮੂੰਹੋਂ ਇਹੋ ਗੱਲ ਨਿਕਲੇ, ਭਾਈ ਸਾਰੀ ਦੁਨੀਆ ਨੂੰ ਤਾਂ ਮੈਂ ਚੋਰ, ਠੱਗ, ਡਾਕੂ, ਲੁਟੇਰਾ ਕਹਿ ਸਕਦਾ, ਪਰ ਇਹਨੂੰ ਨਹੀਂ ਕਹਿ ਸਕਦਾ, ਕਿਉਂਕਿ ਇਹਦੇ ਬਾਰੇ ਮੈਨੂੰ ਪਤਾ। ਸਤਿਗੁਰ ਕਹਿੰਦੇ ਐਸਾ ਜੀਵਨ ਹੋਣਾ ਚਾਹੀਦਾ। ਅਤੇ ਗੁਰੂ ਪਾਤਸ਼ਾਹ ਕਹਿੰਦੇ ਜਦ ਮੈਂ ਮਾੜੇ ਕਰਮ ਕਰਦਾ ਹੀ ਨਹੀਂ ਤੇ ਫਿਰ ਇਹ ਲਿਖਣਗੇ ਕੀ? ਜੇ ਲਿਖਣਗੇ ਨਹੀਂ ਫਿਰ ਧਰਮਰਾਜ ਕੋਲ ਜਾਵੇਗਾ ਕੀ? ਅਤੇ ਜੇ ਧਰਮਰਾਜ ਕੋਲ ਕੁਛ ਜਾਵੇਗਾ ਨਹੀਂ, ਮਹਾਰਾਜ ਕਹਿੰਦੇ ਮੋਹਿ ਜਮ ਡੰਡ ਨਾ ਲਾਗਈ ਤਜੀਲੇ ਸਰਬ ਜੰਜਾਲ। ਫਿਰ ਮੈਨੂੰ ਕਿਹੜੇ ਜਮਾਂ ਦਾ ਡੰਡ ਮਿਲੇਗਾ ਭਾਈ? ਕੋਈ ਜਮਦੂਤ ਮੇਰਾ ਕੁਝ ਵੀ ਵਿਗਾੜ ਨਹੀਂ ਸਕਦੇ, ਕਿਉਂਕਿ ਮੇਰਾ ਵਹੀ ਖਾਤਾ ਖਾਲੀ ਹੋਏਗਾ। ਜੇ ਲਿਖਿਆ ਵੀ ਉਹਨਾਂ ਨੇ ਪਰਮਾਤਮਾ ਦਾ ਨਾਮ ਲਿਖਣਾ ਹੈ। ਅਤੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਮੈਨੂੰ ਕੋਈ ਵੀ ਡੰਡ ਨਹੀਂ ਲੱਗੇਗਾ, ਮੈਨੂੰ ਕੋਈ ਵੀ ਸਜ਼ਾ ਨਹੀਂ ਮਿਲੇਗੀ। ਅਤੇ ਗੁਰੂ ਪਾਤਸ਼ਾਹ ਕਹਿੰਦੇ ਤਜੀਲੇ ਸਰਬ ਜੰਜਾਲ, ਮੈਂ ਤਾਂ ਮਾਇਆ ਵਾਲੇ, ਨਸ਼ਿਆਂ ਵਾਲੇ, ਭੈੜੇ ਮਾਇਆ ਵਾਲੇ ਜਿੰਨੇ ਜੰਜਾਲ ਨੇ ਉਹ ਤਿਆਗ ਦਿੱਤੇ। ਅੱਗੇ ਸਤਿਗੁਰ ਕਹਿੰਦੇ ਜੈਸਾ ਰੰਗ ਕਸੁੰਭ ਕਾ ਤੈਸਾ ਇਹੋ ਸੰਸਾਰ। ਮਹਾਰਾਜ ਕਹਿੰਦੇ ਸੰਸਾਰ ਇਸ ਤਰ੍ਹਾਂ ਹੈ ਭਾਈ ਜਿਵੇਂ ਕਸੁੰਭ ਦਾ ਰੰਗ ਹੈ। ਕਸੁੰਭ ਇੱਕ ਫੁੱਲ ਹੈ, ਉਹ ਫੁੱਲ ਪਹਿਲੇ ਸਮਿਆਂ ਦੇ ਵਿੱਚ ਵਰਤਦੇ ਹੁੰਦੇ ਸੀ। ਉਹਦੇ ਵਿੱਚ ਨਾ ਇੱਕ ਰੰਗ ਉਤਰਦਾ, ਉਹ ਰੰਗ ਕੱਪੜੇ ਨੂੰ ਦਿੱਤਾ ਜਾਂਦਾ ਸੀ, ਕਿਸੇ ਚੀਜ਼ ਨੂੰ ਦਿੱਤਾ ਜਾਂਦਾ ਸੀ। ਔਰ ਜਦੋਂ ਤੁਸੀਂ ਫੁੱਲ ਨੂੰ ਵੀ ਹੱਥ ਲਾਓਗੇ, ਉਹ ਜੋ ਵੇਲ ਹੈ, ਜੋ ਬੂਟਾ ਨੂੰ ਹੱਥ ਲਾਓਗੇ, ਉਹ ਤੁਹਾਡੇ ਹੱਥ ਨਾਲ ਰੰਗ ਲੱਗ ਜਾਏਗਾ। ਪਰ ਜਦੋਂ ਤੁਸੀਂ ਪਾਣੀ ਵਿੱਚ ਧੋਵੋਗੇ ਨਾ, ਉਹ ਜਦੀ ਉਤਰ ਜਾਂਦਾ। ਜਦੋਂ ਇਹ ਕੱਪੜੇ ਨੂੰ ਰੰਗ ਦਿੱਤਾ ਜਾਂਦਾ ਸੀ ਨਾ, ਕਸੁੰਬੇ ਦਾ ਰੰਗ ਬੜਾ ਘਟੀਆ ਰੰਗ ਮੰਨਿਆ ਜਾਂਦਾ। ਘਟੀਆ ਦਾ ਕਹਿਣ ਦਾ ਮਤਲਬ ਵੀ ਇਹ ਚੜ੍ਹਦਾ ਨਹੀਂ ਕੱਪੜੇ ਨੂੰ, ਕਿਸੇ ਵੀ ਚੀਜ਼ ਨੂੰ ਚੜ੍ਹਦਾ ਨਹੀਂ, ਇਹ ਮਿੰਟਾਂ ਸਕਿੰਟਾਂ ਵਿੱਚ ਉਤਰ ਜਾਂਦਾ। ਫਿੱਕਾ ਰੰਗ ਹੈ ਇਹ, ਇਹ ਰੰਗ ਗੂੜਾ ਨਹੀਂ ਹੁੰਦਾ, ਇਹ ਚੜ੍ਹਦਾ ਨਹੀਂ ਕਿਸੇ ਚੀਜ਼ ਨੂੰ, ਇਹਨੂੰ ਕੁਸੁੰਬ ਆਖਿਆ ਗਿਆ। ਮਹਾਰਾਜ ਕਹਿੰਦੇ ਸੰਸਾਰ ਇੱਦਾਂ ਜਿਵੇਂ ਭਾਈ ਕੁਸੁੰਬੇ ਦਾ ਰੰਗ ਹੁੰਦਾ। ਹੁਣ ਜਿਹੜਾ ਕੁਸੁੰਬੇ ਦਾ ਰੰਗ ਕੱਪੜੇ ਨੂੰ ਚਾ ਚਾੜ ਦੇਵਾਂਗੇ ਆਪਾਂ ਅਤੇ ਉਹ ਕੱਪੜਾ ਬਾਅਦ ਵਿੱਚ ਅਸੀਂ ਧੋਵਾਂਗੇ, ਉਹ ਸਾਰਾ ਹੀ ਉਤਰ ਜਾਣਾ। ਇਸੇ ਤਰ੍ਹਾਂ ਇਹ ਸੰਸਾਰ ਹੈ, ਇਹ ਸੰਸਾਰ ਵੀ ਕੁਸੁੰਬੇ ਵਾਂਗ ਹੈ। ਤੈਨੂੰ ਕਹਿ ਦੇਗਾ ਭਾਈ ਔਖੇ ਵੇਲੇ ਤੇਰੇ ਨਾਲ ਖੜ੍ਹਾ, ਪਰ ਸੱਚ ਜਾਣਿਓ ਮੌਕੇ 'ਤੇ ਇਹ ਕੁਸੁੰਬ ਦੇ ਰੰਗ ਵਾਂਗੂ ਸਾਥ ਛੱਡ ਜੇਗਾ। ਆਖੋ ਸਤਿਨਾਮ। ਤਾਂਹੀਓ ਤਾਂ ਮਹਾਰਾਜ ਕਹਿੰਦੇ ਨੇ ਨਾ, ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਨਾਮ ਊਹਾਂ ਤੇਰੇ ਸੰਗ ਸਹਾਈ। ਉੱਥੇ ਪ੍ਰਮਾਤਮਾ ਦੇ ਨਾਮ ਨੇ ਕੰਮ ਆਉਣਾ। ਅੱਗੇ ਸਤਿਗੁਰ ਕਹਿੰਦੇ ਮੇਰੇ ਰਮਈਏ ਰੰਗ ਮਜੀਠ ਕਾ ਕਹੋ ਰਵਿਦਾਸ ਚਮਾਰ। ਮਜੀਠ ਇੱਕ ਬੇਲ ਹੈ, ਇਹਨੂੰ ਵੀ ਫੁੱਲ ਲੱਗਦੇ ਨੇ। ਇਹਦਾ ਜਿਹੜਾ ਰੰਗ ਹੈ ਨਾ ਇਹ ਬਹੁਤ ਪੱਕਾ। ਇਹਦੀ ਬੇਲ ਨੂੰ, ਇਹਦੇ ਤਣਿਆਂ ਨੂੰ, ਇਹਦੀਆਂ ਜੜ੍ਹਾਂ ਨੂੰ ਪੁੱਟ ਕੇ ਨਾ ਉਹ ਫਿਰ ਇੱਕ ਕੈਮੀਕਲ ਜਿਹਦੇ ਵਿੱਚ ਤਿਆਰ ਕਰਕੇ ਉਹਨੂੰ ਚੰਗੀ ਤਰ੍ਹਾਂ ਕੱਪੜੇ ਨੂੰ ਚਾੜ ਦਿੰਦੇ ਸੀ। ਇਹ ਮਜੀਠ ਰੰਗ ਇੰਨਾ ਗੂੜਾ, ਕੱਪੜਾ ਤਾਂ ਪਾਟ ਜਾਂਦਾ ਪਰ ਇਹ ਰੰਗ ਨਹੀਂ ਉਤਰਦਾ। ਤਾਂਹੀਓ ਤਾਂ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਕੁਸੁੰਬ ਦੇ ਰੰਗ ਨਾਲ ਨਹੀਂ ਭਾਈ ਤੈਂ ਜੁੜਨਾ, ਤੈਂ ਮਜੀਠ ਦੇ ਰੰਗ ਨਾਲ ਜੁੜਨਾ। ਸਾਡੇ ਲਈ ਮਜੀਠ ਕੀ ਹੈ? ਮੇਰੇ ਰਮਈਏ ਰੰਗ ਮਜੀਠ ਕਾ, ਰਮਿਆ ਹੋਇਆ ਰਾਮ ਰੱਬ ਅਕਾਲ ਪੁਰਖ। ਸਤਿਗੁਰ ਕਹਿੰਦੇ ਰੱਬ ਦੇ ਨਾਮ ਦਾ ਰੰਗ ਚੜ੍ਹਾ ਲਾ ਆਪਣੇ ਆਪ ਨੂੰ, ਅਤੇ ਜਦੋਂ ਰੱਬ ਦੇ ਨਾਮ ਦਾ ਰੰਗ ਚੜ੍ਹ ਗਿਆ ਨਾ, ਫਿਰ ਇਹ ਨਹੀਂ ਉਤਰੇਗਾ। ਆਖੋ ਸਤਿਨਾਮ। ਦੁਨੀਆ ਦਾ ਮਾਇਆ ਦਾ ਤੈਨੂੰ ਕੁਸੁੰਬੇ ਵਰਗਾ ਰੰਗ ਹੈ, ਜੇ ਚੜ੍ਹ ਵੀ ਗਿਆ ਨਾ ਇੱਕ ਦਿਨ ਉਤਰ ਜਾਏਗਾ। ਅਤੇ ਮਜੀਠ ਗੂੜਾ ਰੰਗ ਹੈ, ਅਤੇ ਜਦੋਂ ਇਹ ਪਰਮਾਤਮਾ ਦਾ ਨਾਮ ਰੂਪੀ ਰੰਗ ਚੜ੍ਹ ਗਿਆ ਨਾ, ਕਦੇ ਇਹ ਨਹੀਂ ਉਤਰੇਗਾ। ਇਹ ਕੌਣ ਕਹਿ ਰਹੇ ਨੇ? ਕਹੋ ਰਵਿਦਾਸ ਚਮਾਰ। ਸਤਿਗੁਰ ਕਹਿੰਦੇ, ਗੁਰੂ ਰਵਿਦਾਸ ਚਮਾਰ ਕਹਿੰਦੇ ਨੇ। ਆਖੋ ਸਤਿਨਾਮ। ਸਤਿਗੁਰਾਂ ਨੇ ਆਪਣੇ ਨਾਮ ਨਾਲ ਚਮਾਰ ਲਾਇਆ ਇੱਥੇ। ਮੈਂ ਬੇਨਤੀ ਕੀਤੀ ਸੀ ਨਾ ਕਿ ਚਮਾਰ ਕੋਈ ਜਾਤ ਨਹੀਂ। ਚਮਾਰ ਸਤਿਗੁਰਾਂ ਨੇ ਇਸ ਕਰਕੇ ਵਰਤਿਆ ਸ਼ਬਦ ਕਿਉਂਕਿ ਇਸ ਚਮਾਰ ਨੂੰ ਨੀਚ ਆਖਿਆ ਜਾਂਦਾ ਸੀ। ਮਹਾਰਾਜ ਕਹਿੰਦੇ ਤੁਸੀਂ ਨੀਚ ਕਹਿੰਦੇ ਹੋ, ਸਾਰਾ ਸੰਸਾਰ ਹੀ ਚਮਾਰ ਹੈ, ਰੱਬ ਵੀ ਚਮਾਰ ਹੈ। ਤੁਹਾਡੇ ਨਾਲ ਉਸ ਦਿਨ ਬੇਨਤੀ ਕੀਤੀ ਸੀ। ਸੋ ਗੁਰੂ ਪਿਆਰਿਓ, ਇਹ ਜਿਹੜਾ ਸ਼ਬਦ ਸੀ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਸਮਝਾਉਣ ਦਾ ਯਤਨ ਕੀਤਾ ਕਿ ਭਾਈ ਜੇ ਤੁਸੀਂ ਆਪਣੇ ਜੀਵਨ ਦੇ ਵਿੱਚ ਵਪਾਰ ਕਰਨਾ, ਦੇਖੋ ਅਸੀਂ ਕੋਈ ਵੀ ਵਪਾਰ ਕਰਦੇ ਹਾਂ, ਬਿਜ਼ਨਸ ਕਰਦੇ ਹਾਂ, ਕੋਈ ਕੰਮ ਕਾਰ ਕਰਦੇ ਹਾਂ, ਮਹਾਰਾਜ ਕਹਿੰਦੇ ਜੀ ਸਦਕੇ ਕਰੋ, ਉਹ ਕੰਮ ਤੋਂ ਨਹੀਂ ਰੋਕਦੇ ਕਿਉਂਕਿ ਉਹ ਜ਼ਰੂਰੀ ਹੈ। ਉਹਦੇ ਨਾਲ ਅਸੀਂ ਘਰ ਵੀ ਚਲਾਉਣਾ, ਪਰਿਵਾਰ ਵੀ ਚਲਾਉਣਾ, ਬੱਚੇ ਵੀ ਆਪਣੇ ਪੜ੍ਹਾਉਣੇ ਲਿਖਾਉਣੇ ਨੇ, ਅੱਗੇ ਵਿਆਹੁਣੇ ਨੇ ਜਾ ਕੇ, ਅੱਗੇ ਆਪਣੀ ਦੁਨੀਆਂਦਾਰੀ ਤੋਰਨੀ ਹੈ। ਇਸ ਲਈ ਉਹ ਕੰਮ ਵੀ ਜ਼ਰੂਰੀ ਹੈ। ਪਰ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਉਹਦੇ ਨਾਲ ਪਰਮਾਤਮਾ ਦੇ ਨਾਮ ਦਾ ਵੀ ਵਣਜ ਕਰ, ਉਹ ਵੀ ਵਪਾਰ ਕਰ, ਉਹ ਤੇਰੇ ਲਈ ਜ਼ਰੂਰੀ ਹੈ। ਸੋ ਸਤਿਗੁਰ ਮਿਹਰ ਕਰਨ। ਸੋ ਗੁਰੂ ਪਿਆਰਿਓ, ਇਹ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਾਨੂੰ ਸਮਝਾ ਰਹੇ ਨੇ ਕਿ ਭਾਈ, ਇਸ ਤਰ੍ਹਾਂ ਜੀਵਨ ਦੇ ਵਿੱਚ ਜਦੋਂ ਵਪਾਰ ਕਰੇਂਗਾ ਤਾਂ ਤੇਰਾ ਜੀਵਨ।